ਪਹਿਲੋਂ ਕਥਾ ਸੁਣਾਈ, ਫਿਰ ਉਹਨੇ ਭਿੰਡਰਾਂ ਵਾਲਿਆਂ ਦਾ ਸੁਣਾਇਆ।
ਹੂੰ।
ਉਹਨਾਂ ਆਖਿਆ ਸਾਡੇ, ਉਹਨਾਂ ਆਖਿਆ ਸਾਡੀਆਂ ਤੁਸੀਂ ਬੁਝਾ ਦੋਗੇ, ਪਰ ਸੰਤ ਜਰਨੈਲ ਸਿੰਘ ਸਾਡਾ ਭਿੰਡਰਾਂ ਵਾਲੇ ਦਿਲਾਂ ਚੋਂ ਕਿੱਥੋਂ ਕੱਢ ਲੋਗੇ?
ਕੱਢ ਲਓ।
ਜਦੋਂ ਉਹਨੇ ਇਹ ਗਾਣਾ ਆਪਣਾ ਗਾਣਾ ਮਾਰਾ ਨਿਕਲਿਆ, ਜਦੋਂ ਬੋਲਿਆ ਨਾ ਉਹਨੇ, ਸਾਡੇ ਸਰੀਰ ਲੂਈ ਕੰਡੇ ਹੋ ਗਏ। ਇੰਨੀ ਆਵਾਜ਼, ਇੰਨੀ ਸੈੱਟ ਆਵਾਜ਼। ਤੇ ਉਹਨੇ ਮੇਰੇ ਸਾਨੀ ਵਿਚਾਰੀ ਨੇ ਸਾਡੇ ਨਾਲ ਫੋਟੋ ਲਵਾਈਆਂ, ਇਹਨਾਂ ਇਹ ਬਹਾਨਾ ਵੀ ਮੇਰੇ ਨਾਲ ਵੀ, ਹਾਂ ਫੋਟੋਆਂ ਲਵਾਈਆਂ ਉਹਨੇ।
YouTube ਤੇ ਆਉਂਦੀ ਆ।
ਬੜਾ ਨਾਂ ਹੁਣ ਤੇ ਉਹ ਕੁੜੀ ਦਾ, ਮਹਾਰਾਜ ਦੀ ਕਿਰਪਾ ਨਾਲ।
ਮੈਂ ਉਹ ਆਖਿਆ ਹੁਣ ਤੇ ਉਸ ਤੋਂ ਬਾਅਦ ਉਹ ਗੱਲ ਨੂੰ ਸਾਲ ਹੋ ਗਿਆ ਹੋਣਾ ਇਹ।
ਕੀ ਨਾਮ ਆ?
ਹਾਂ, ਉਹਦਾ ਨਾਂ ਹੈਗਾ ਹਰਮੀਤ ਕੌਰ ਬਾਂਸਾ।
ਹਾਂ,
ਬਾਂਸ।
ਬਾਂਸਾ ਹਰਿਆਣੇ ਦੇ ਪਿੰਡ ਪੈਂਦਾ ਕੋਈ ਉਹਦਾ।
ਅੱਛਾ।
ਹਾਂ।
ਉਧਰ ਕਹਿੰਦੇ ਇੱਥੇ ਕਥਾ ਕਰਨ ਆਈ ਸੀ ਉਹ।
ਅੱਛਾ ਜੀ।
ਹਾਂ, ਇਹ ਸਾਰੇ ਸਭ ਬੰਦੇ ਆਪਣੇ ਇਕੱਠੇ ਹੁੰਦੇ ਜੀ, ਦਾਨ ਸੇਵਾ ਸੁਵਾ ਕਰਕੇ ਮੁੜ ਕੇ ਆਉਣ ਵਾਲੇ ਇੱਥੇ ਬਹਿ ਜਾਂਦੇ।
ਨਾ ਨਾ, ਕੋਈ ਗੱਲ ਨੀ, ਗੁਰੂ ਦੀ ਕਿਰਪਾ ਚਾਹੀਦੀ ਆ।
ਅਭੀ ਕੋ ਬਾਂਸ ਬਾਂਸ
ਹਾਂਜੀ ਹਾਂਜੀ।
ਇੱਧਰ
ਅਭੀ ਕੋ ਬਾਂਸ ਹੋ ਗਿਆ।
ਨਹੀਂ ਆਪਣੇ ਨਾਲ
ਇਹ ਨੈਟ ਤੇ ਚੜ ਗਈ ਆ ਬਾਬਾ ਜੀ।
ਅੱਛਾ ਜੀ।
ਇਹ ਮਹਾਰਾਜ ਕਿਰਪਾ ਕਰੇ ਦੇਸ਼ਾਂ ਵਿਦੇਸ਼ਾਂ ਤੱਕ ਜਾਵੇ।
ਗੋਪੀ ਨੂੰ ਘਲਾ ਦੀ, ਨੰਬਰ ਹੈਗਾ ਵਾ ਜੀ?
ਲਾ ਦਾਂਗੇ। ਨਹੀਂ, ਨੰਬਰ ਨਹੀਂ ਹੈਗਾ।
ਮੇਰਾ ਨੰਬਰ ਦਊ ਤੁਹਾਨੂੰ ਭਰ ਕੇ ਲਿਆ, ਮੈਨੂੰ ਜ਼ੁਬਾਨੀ ਨਹੀਂ ਯਾਦ ਲੱਗਦੀ ਆ।
ਲਾ ਲਾ
ਮੇਰੇ ਫੋਨ ਤੇ ਵੀ ਆ ਗਈ ਹੋਊ।
ਆ ਜੂਗੀ।
ਆਹੋ ਬਣਿਆ।
ਗੁਰੂ।